ਚੈਨਲਸ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਸਾਰੇ ਆਏ ਹੋ ਤੇ ਅੱਜ ਦੀ ਜੋ ਵੀ ਸੀ ਹੈ ਜਿਹਾ ਤੁਸੀਂ ਸਾਰੇ ਜਾਣਦੇ ਆ ਕਿ ਪਰਸੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿਵਰਾਜ ਸਿੰਘ ਜੀ चौहान ਖੇਤੀਬਾੜੀ ਮੰਤਰੀ ਪੰਜਾਬ ਦੇ ਵਿੱਚ ਆਏ ਪੰਜਾਬ ਦੀ ਜੋ ਵਿਪਤਾ ਆਈ ਹੋਈ ਹੈ ਉਹਦੇ ਹਾਲਾਤ ਦੇਖਣ ਦੇ ਲਈ ਤੇ ਪ੍ਰਧਾਨ ਮੰਤਰੀ ਜੀ ਨੂੰ ਰਿਪੋਰਟ ਕਰਨ ਦੇ ਲਈ ਉਹ ਇੱਥੇ ਪਧਾਰੇ ਸੀ ਤੇ ਉਹਨਾਂ ਕਈ ਜਗ੍ਹਾ ਤੇ ਵਿజిਟ ਕੀਤੀ ਵਗਦੇ ਪਾਣੀ ਦੇ ਵਿੱਚ ਵੀ ਗਏ ਸੋ ਦੇਖ ਕੇ ਬੜੀ ਤਸੱਲੀ ਹੋਈ ਕਿ ਬਹੁਤ ਹੀ ਢੰਗਾਈ ਦੇ ਨਾਲ ਇਹ ਪੰਜਾਬ ਦੇ ਹਾਲਾਤ ਨੂੰ ਦੇਖ ਰਹੇ ਨੇ ਸ਼ਿਵਰਾਜ ਸਿੰਘ ਜੀ चौहान ਬਹੁਤ ਹੀ ਸੀਨੀਅਰ ਪਾਰਲੀਮੈਂਟਰੀਅਨ ਲੰਬਾ ਸਮਾਂ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਤੇ ਹੁਣ ਸੈਂਟਰ ਦੇ ਵਿੱਚ ਬਹੁਤ ਹੀ ਜ਼ਿੰਮੇਵਾਰੀ ਵਾਲੀ ਇਹ ਮੰਤਰਾਲੇ ਦੇ ਮੰਤਰੀ ਨੇ ਸੋ ਉਹਨਾਂ ਦਾ ਆਣਾ ਵੀ ਵਧੀਆ ਸੀ ਉਹਨਾਂ ਦਾ ਵਿਜ਼ਿਟ ਕਰਨਾ ਵਧੀਆ ਸੀ ਪਰ ਜਦੋਂ ਗਏ ਆ ਉਦੋਂ ਜੋ ਕੁਝ ਗੱਲਾਂ ਹੋਈਆਂ ਤਾਂ ਇਹ ਜਾਣ ਕੇ ਨਿਰਾਸ਼ਾ ਵੀ ਹੋਈ ਮਨ ਦੁਖੀ ਵੀ ਹੋਇਆ ਕਿਉਂਕਿ ਪੰਜਾਬ ਅੱਜ ਜਿਸ ਹਾਲਤ ਦੇ ਵਿੱਚ ਦੀ ਲੰਘ ਰਿਹਾ ਉਹ ਪੂਰਾ ਸੰਸਾਰ ਦੇਖ ਰਿਹਾ ਤੇ ਮਾਨਯੋਗ ਚੋਹਾਨ ਸਾਹਿਬ ਉਹ ਇੱਥੇ ਸਾਡੀ ਵਿਪਦਾ ਨੂੰ ਦੇਖਣ ਦੇ ਲਈ ਅਸੈਸ ਕਰਨ ਦੇ ਲਈ ਆਏ ਸੀ ਪਰ ਉਹ ਕਹਿ ਕੇ ਗਏ ਕਿ ਇਹ ਜੋ ਥੜਾ ਆਏ ਨੇ ਇਹ ਗੈਰ ਕਾਨੂੰਨੀ ਮਾਈਨਿੰਗ ਕਰਕੇ ਆਏ ਨੇ ਜਾਂ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਗਏ ਆ ਸੋ ਮੈਂ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਨੀ ਹੈ ਕਿਉਂਕਿ ਮੈਂ ਉਹਨਾਂ ਦੀਆਂ ਗੱਲਾਂ ਤੇ ਬਾਲੀ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਪਰ ਗੱਲ ਜੋ ਸਹੀ ਹੈ ਉਹ ਵੀ ਮੈਂ ਦੱਸਣੀ ਜ਼ਰੂਰੀ ਸਮਝਦਾ ਕਿ ਤੁਸੀਂ ਆਏ ਤਾਂ ਇਸ ਲਈ ਕਿ ਸਾਡੀ ਹਾਲਤ ਦੇਖੋ ਵੀ ਅਸੀਂ ਪਾਣੀ ਦੇ ਵਿੱਚ ਡੁੱਬੇ ਹੋਏ ਹਾਂ ਪਾਣੀ ਨੇ ਸਾਡੀ ਬਰਬਾਦੀ ਕੀਤੀ ਹੈ ਜਾਂ ਨਹੀਂ ਇਹ ਤਾਂ ਕੋਈ ਵਿਸ਼ਾ ਹੀ ਨਹੀਂ ਸੀ ਕਿ ਇਸ ਤਰ੍ਹਾਂ ਹੋਇਆ ਕੀ ਹੋਇਆ ਸੋ ਮੈਂ ਸਮਝਦਾ ਕਿ ਜਾਂਦੇ ਜਾਂਦੇ ਉਹ ਰਾਜਨੀਤੀ ਦੀ ਗੱਲ ਕਰ ਗਈ ਉਹ ਕਹਿ ਕੇ ਗਏ ਆ ਕਿ ਜੋ ਬੰਨ ਬੰਨੇ ਸੀ ਉਹ ਸ਼੍ਰੀ ਅਟਲ ਵਿਹਾਰੀ ਜੀ ਬਾਜਪਾਈ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਉਹਨਾਂ ਦੇ ਸਮੇਂ ਬੰਨੇ ਗਏ ਸੀ ਸੋ ਮੈਂ ਕਹਿਣਾ ਚਾਹਣਾ ਕਿ ਦੇਖੋ ਜੋ ਹੜ ਆਏ ਨੇ ਹੜ ਆਏ ਨੇ ਓਹੋ ਕੋਈ ਇਸ ਤਰ੍ਹਾਂ ਨਹੀਂ ਹੋਇਆ ਕਿ ਕਿਸੇ ਮਾਈਨਿੰਗ ਕਰਕੇ ਆ ਗਏ ਜਾਂ ਕਿਸੇ ਦੀ ਗਲਤੀ ਕਰਕੇ ਆ ਗਏ ਇਹ ਸਾਰੇ ਜਾਣਦੇ ਜੋ ਹੜ ਆਏ ਨੇ ਪਾਣੀ ਇਸ ਤਰੀਕੇ ਦੇ ਨਾਲ ਆਇਆ ਬਰਸਾਤ ਇਸ ਤਰੀਕੇ ਦੇ ਨਾਲ ਆਈ ਜਿਹੜੀ ਅੱਜ ਤੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਨਹੀਂ ਕਦੀ ਹੋਈ ਕੱਲੇ 25 ਅਗਸਤ ਨੂੰ 25 ਅਗਸਤ ਨੂੰ ਚੰਬਾ ਦੇ ਵਿੱਚ 1205% ਬਰਸਾਤ ਹੋਈ ਕਾਂਗੜਾ ਦੇ ਵਿੱਚ 275% ਬਰਸਾਤ ਹੋਈ ਪਠਾਨਕੋਟ ਦੇ ਵਿੱਚ 820% ਬਰਸਾਤ ਹੋਈ ਕਠੂਆ ਦੇ ਵਿੱਚ 156% ਬਰਸਾਤ ਹੋਈ ਸੋ ਸਾਰੇ ਹਿਮਾਚਲ ਦੇ ਜੰਮੂ ਕਸ਼ਮੀਰ ਦੇ ਪਾਕਿਸਤਾਨ ਦੇ ਤੇ ਜਿੰਨੀਆਂ ਵੀ ਖੱਡਾਂ ਸੀ ਜਿੰਨੇ ਨਾਲੇ ਸੀ ਉਹ ਸਾਰੇ ਪਾਣੀ ਦੇ ਭਰ ਕੇ ਚੱਲੇ ਤੇ ਅੱਜ ਤੱਕ ਦੇ 1988 ਦੀ ਜਦੋਂ ਗੱਲ ਕਰਦੇ ਆ ਤਾਂ 11 ਲੱਖ 20 ਹਜ਼ਾਰ ਕਿਊਸਿਕ ਪਾਣੀ ਉਦੋਂ ਆਇਆ ਸੀ ਜਿਹੜਾ ਅੱਜ ਤੱਕ ਦਾ ਪੰਜਾਬ ਦਾ ਸਭ ਤੋਂ ਕਿ ਉਦੋਂ ਬਹੁਤ ਵੱਡੇ ਹੜ੍ਹ ਆਏ ਸੀ 11 ਲੱਖ 20 ਹਜ਼ਾਰ ਕਿਉਂ ਸੀ ਬਟ ਹੁਣ 14 ਲੱਖ 11 ਹਜ਼ਾਰ ਕਿਉਂ ਸੀ ਆਇਆ ਜਿਹੜਾ 88 ਦੇ ਨਾਲੋਂ ਵੀ 20% ਵੱਧ ਸੀ ਸੋ ਇੰਨਾ ਪਾਣੀ ਆਇਆ ਇਸ ਕਰਕੇ ਹੜਾ ਹੈ ਤੇ ਮਾਨਯੋਗ ਮੰਤਰੀ ਸਾਹਿਬ ਨੇ ਜਿਹੜੀ ਗੱਲ ਕਹੀ ਤਾਂ ਉਹਨਾਂ ਨੇ ਕਿਹਾ ਕਿ ਰਿਵਰ ਆਪਣੇ ਰਾਵੀ ਵਿਆਸ ਸਤਲੋਜ ਕੱਗ ਚਾਰ ਦਰਿਆਵਾਂ ਦੇ ਵਿੱਚ ਇਹ ਲੀਗਲ ਮਾਈਨਿੰਗ ਦੀ ਉਹ ਗੱਲ ਕਰਕੇ ਗਈ ਸੋ ਮੈਂ ਇਹਦੇ ਚ ਦੱਸਣੀ ਚਾਹਣਾ ਕਿ ਜਿਹੜਾ ਰਿਵਰ ਰਾਵੀ ਹੈ ਉਥੇ ਕਿਸੇ ਵੀ ਕਿਸਮ ਦੀ ਮਾਈਨਿੰਗ ਹੈ ਜਿਹੜੀ ਉਹ ਅਲਾਉਡ ਨਹੀਂ ਹੈ ਕਿਉਂ ਨਹੀਂ ਅਲਾਉਡ ਹੋ ਕਿਉਂਕਿ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਤੇ ਉਥੇ ਜੋ ਮਾਈਨਿੰਗ ਹੈ ਉਹ ਸਿਰਫ 5 ਕਿਲੋਮੀਟਰ ਦਾ ਜੋ ਏਰੀਆ ਹੈ ਬਾਰਡਰ ਦਾ 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਕੋਈ ਮਾਈਨਿੰਗ ਕਿਸੇ ਕਿਸਮ ਦੀ ਹੋ ਨਹੀਂ ਸਕਦੀ ਔਰ ਜਿਹਦਾ ਬਕਾਇਦਾ ਤੌਰ ਤੇ ਲੈਟਰ ਵੀ ਕੱਢਿਆ ਹੋਇਆ ਹੈ ਮਿਲਟਰੀ ਦੇ ਨਾਲ ਅਥਾਰਟੀ ਇਥੋਂ ਤੱਕ ਲਿਖਿਆ ਹੋਇਆ ਹੈ ਕਿ ਕਿਸੇ ਵੀ ਕਿਸਮ ਦੀ ਕੋਈ ਉਥੇ ਮਾਈਨਿੰਗ ਦੀ ਐਕਟੀਵਿਟੀ ਜਾਂ ਕੋਈ ਡੀਸਟਰਟਿੰਗ ਦੀ ਐਕਟੀਵਿਟੀ ਕਿਸੇ ਕਿਸਮ ਦੀ ਵੀ ਹੈ ਵਿਦਆਊਟ ਦੀ ਪਰਮਿਸ਼ਨ ਆਫ ਮਿਲਟਰੀ ਅਥਾਰਟੀ ਉਥੇ ਕੁਝ ਨਹੀਂ ਹੋ ਸਕਦਾ ਅਰ ਰਵਿंद्रਾ ਜਿਹੜਾ ਉਹ 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਪੈਂਦਾ ਬਾਡ ਸੋ ਉਥੇ ਕੋਈ ਮਾਈਨਿੰਗ ਦਾ ਸਵਾਲ ਹੀ ਨਹੀਂ ਉੱਠਦਾ ਉਥੇ ਕਿਸੇ ਕਿਸਮ ਦੀ ਕੋਈ ਮਾਈਨਿੰਗ ਹੋ ਹੀ ਨਹੀਂ ਸਕਦੀ ਮਿਲਟਰੀ ਦਾ ਕੰਟਰੋਲ ਹੈ ਉਥੇ ਸੋ ਰਾਵੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਮਾਈਨਿੰਗ ਹੈ ਜਿਹੜੀ ਉਹ ਨਹੀਂ ਹੋਈ ਤੇ ਜਿੱਥੇ ਤੱਕ ਰਿਵਰ ਵਿਆਸ ਦਾ تعلق ਆ ਵਿਆਸ ਦਰਿਆ ਜਿਹੜਾ ਉਹ ਡਿਕਲੇਅਰਡ ਹੈ ਐਜ਼ ਅ ਕਨ ਸਰਵੇਸ਼ਨ ਰਿਜ਼ਰਵ ਆਫ ਫੋਰੈਸਟ ਡਿਪਾਰਟਮੈਂਟ ਇਹ ਫੋਰੈਸਟ ਡਿਪਾਰਟਮੈਂਟ ਸੈਂਚੁਰੀ ਵੀ ਕਹਿੰਦੇ ਆ ਤੇ ਇਸ ਨੂੰ ਆਪਣਾ ਇਹ ਏਰੀਆ ਡਿਕਲੇਅਰ ਹੋਣ ਦੇ ਨਾਤੇ ਇੱਥੇ ਤਾਂ ਇਥੋਂ ਤੱਕ ਹੈ ਵਿਆਸ ਦਰਿਆ ਦੇ ਵਿੱਚ ਮਾਈਨਿੰਗ ਤਾਂ ਦੂਰ ਦੀ ਗੱਲ ਹੈ ਜੇ ਡੀ ਸੈਟਿੰਗ ਵੀ ਕਰਨੀ ਹੈ ਤਾਂ ਸੈਂਟਰਲ ਗਵਰਨਮੈਂਟ ਦਾ ਪ੍ਰਵੇਸ਼ ਪੋਰਟਲ ਉੱਤੇ ਸਾਨੂੰ ਅਪਲਾਈ ਕਰਨਾ ਪੈਂਦਾ ਹੈ ਅਰ ਅਸੀਂ ਅਪਲਾਈ ਕੀਤਾ ਹੋਇਆ ਉੱਥੇ ਜਿਹੜੀ ਡੀ ਸੈਟਿੰਗ ਦੀ ਗੱਲ ਕਰਦੇ ਆ ਵੀ ਡੀ ਸੈਟਿੰਗ ਜੇ ਹੋ ਜਾਂਦੀ ਕਈ ਸਾਥੀ ਕਹਿੰਦੇ ਵੀ ਆ ਤਾਂ ਬਿਆਸ ਦਰਿਆ ਦੀ ਡੀ ਸੈਟਿੰਗ ਦਾ ਅਸੀਂ ਪ੍ਰਵੇਸ਼ ਪੋਰਟਲ ਤੇ ਅਪਲਾਈ ਕੀਤਾ ਜਿਹਦੀ ਪਰਮਿਸ਼ਨ ਨਹੀਂ ਹਲੇ ਆਈ। ਸੋ ਬਿਆਸ ਰੇਵਰ ਦਾ ਕੋਈ ਮਤਲਬ ਨਹੀਂ। ਜਿੱਥੇ ਤੱਕ ਸਤਲੋਜ ਦਰਿਆ ਦਾ تعلق ਹੈ। ਉੱਥੇ ਜੋ ਮਾਈਨਿੰਗ ਸਾਈਟਸ ਹੈਗੀਆਂ ਨੇ। ਬਕਾਇਦਾ ਮਾਈਨਿੰਗ ਸਾਈਟਸ ਡੀਐਸਆਰ ਬਣ ਕੇ ਮਾਈਨਿੰਗ ਸਾਈਟਸ ਨੇ ਜਿਹੜੀਆਂ ਆਇਡੈਂਟੀਫਾਈ ਹੁੰਦੀਆਂ ਨੇ ਤੇ ਉਸ ਤੇ ਜਿਹੜੀ ਇਹੀ ਦੇਣੀ ਹੈ এনवायरमेंट ਸਰਟੀਫਿਕੇਟ ਦੇਣਾ ਉਹ ਸੀਆ ਨੇ ਦੇਣਾ ਸੀਆ ਇਸ ਸਟੈਚਰੀ ਬਾਡੀ ਆਫ ਮਿਨਿਸਟਰੀ ਆਫ এনवायरमेंट ਐਂਡ ਕਲਾਈਮੇਟ ਚੇਂਜ ਗਵਰਨਮੈਂਟ ਆਫ ਇੰਡੀਆ ਗਵਰਨਮੈਂਟ ਆਫ ਇੰਡੀਆ ਦੀ ਇੱਕ ਸਟੈਚਰੀ ਬਾਡੀ ਹੈ ਇਹ ਸੀਆ ਜਿਹੜੀ ਐ এনवायरमेंट ਆਪਣਾ ਕਲੀਅਰੈਂਸ ਸਰਟੀਫਿਕੇਟ ਦਿੰਦੀ ਹੈ ਸੋ ਉਹ ਕੰਟਰੋਲ ਉੱਥੇ ਹੈ ਉਥੇ ਕੋਈ ਮਾਈਨਿੰਗ ਦਾ ਤੱਲਕ ਨਹੀਂ ਹੈ ਉਥੇ ਕੋਈ ਡੀਸੇਲਟਿੰਗ ਦਾ ਤੱਲਕ ਨਹੀਂ ਹੈ ਤੇ ਘੱਗਰ ਅਰ ਘੱਗਰਦ ਰਿਆ ਹੈ ਜਿਹੜਾ ਉਥੇ ਕੋਈ ਸਾਈਟ ਪੰਜਾਬ ਦੇ ਵਿੱਚ ਐਸੀ ਨਹੀਂ ਜਿਹੜੀ ਉਥੇ ਕੋਈ ਮਾਈਨਿੰਗ ਦੀ ਹੋਵੇ ਜਾਂ ਡੀਸੇਲਟਿੰਗ ਦੀ ਸੋ ਇਸ ਤਰ੍ਹਾਂ ਕੁੱਲ ਮਿਲਾ ਕੇ ਜਿਹੜੇ 4 ਜਨਾਂ ਦੀ ਗੱਲ ਕੀਤੀ ਹੈ ਤਾਂ ਕੰਨੇ ਸਤਲੋਜ ਦੀ ਗੱਲ ਕੀਤੀ ਗਈ ਹੈ ਬਾਕੀ ਤੇ ਕੋਈ ਮਾਈਨਿੰਗ ਹੋ ਹੀ ਨਹੀਂ ਸਕਦੀ ਕੋਈ ਮਤਲਬ ਹੀ ਨਹੀਂ ਉੱਥੇ ਤੇ ਦੂਜੀ ਜਿਹੜੀ ਬੰਨਾਂ ਦੀ ਗੱਲ ਕੀਤੀ ਗਈ ਹੈ ਬੰਨਾਂ ਦੀ ਗੱਲ ਜਿੰਨੇ ਧੂਸੇ ਬੰਨ ਨੇ ਜਿਹੜੇ ਜਿਹੜੇ ਦਰਿਆਵਾਂ ਦੇ ਉੱਤੇ ਬਣੇ ਹੋਏ ਨੇ ਧੂਸੇ ਬੰਨ ਦੇ ਉੱਤੇ ਕਿਤੇ ਕੋਈ ਬ੍ਰੀਚ ਨਹੀਂ ਹੋਈ ਜੇ ਕਿਤੇ ਬ੍ਰੀਚਾਂ ਹੋਈਆਂ ਨੇ ਜਦੋਂ ਓਵਰਫਲੋ ਹੋ ਗਏ ਬੰਨਾਂ ਦੇ ਉੱਪਰ ਦੀ ਪਾਣੀ ਹੋ ਗਿਆ ਤਾਂ ਫਿਰ ਤਾਂ ਬ੍ਰੀਚਾਂ ਹੋਣੀਆਂ ਸੀ ਸੋ ਪਾਣੀ ਇੰਨਾ ਆਇਆ ਹੈ ਤਾਂ ওভারਫਲੋ ਹੋ ਗਏ ਨੇ ਸੋ ਉਸ ਕਰਕੇ ਜਿਹੜੀ ਹੈ ਤੁਸੀਂ ਬੰਨਾਂ ਦੇ ਵਿੱਚ ਜਿਹੜੀ ਕਿਤੇ ਬਰੀਚ ਆਈ ਹੈ ਤੇ ਇਸ ਦੇ ਲਈ ਅਸੀਂ ਸਟੇਟ ਗਵਰਨਮੈਂਟ ਨੇ ਹਮੇਸ਼ਾ ਅਗਾਊਂ ਪ੍ਰਬੰਧਾਂ ਦੀ ਗੱਲ ਕੀਤੀ ਹੈ ਸਮੇਂ-ਸਮੇਂ ਤੇ ਕੇਂਦਰ ਦੀ ਸਰਕਾਰ ਨੂੰ ਅਸੀਂ ਦੱਸਦੇ ਰਹੇ ਹਾਂ ਆ ਪਹਿਲਾਂ ਕੱਗਰ ਦੀ ਜਮੈਂ ਗੱਲ ਕਰ ਲਾਂ ਕੱਗਰ ਦੀ ਗੱਲ ਸਭ ਤੋਂ ਜ਼ਿਆਦਾ ਮਾਰ ਹੈ ਜਿਹੜੀ ਉਹ ਹਲਕੇ ਮੇਰੇ ਲਹਿਰੇ ਚ ਪੈਂਦੀ ਆ ਖਨੌਰੀ ਦੇ ਵਿੱਚ ਪੈਂਦੀ ਆ ਪਰ ਨਾਲ ਮੈਂ ਦੱਸਣਾ ਚਾਹਣਾ ਕਿ ਪੰਜਾਬ ਸਰਕਾਰ ਦੇ ਸਹੀ ਕੀਤੇ ਕੰਮਾਂ ਦੇ ਸਦਕਾ ਅੱਜ ਉਥੇ ਖਨੌਰੀ ਦੇ ਵਿੱਚ ਇਸ ਸਮੇਂ 750.3 ਜਿਹੜਾ ਕੱਗਰ ਦਾ ਲੈਵਲ ਚੱਲ ਰਿਹਾ 748 ਡੇਂਜਰ ਪੁਆਇੰਟ ਹੈ ਅਰ ਹਮੇਸ਼ਾ ਬਰੀਚ ਹੁੰਦੀ ਰਹੀ ਹੈ ਪਰ ਅਸੀਂ ਦੋਹੇ ਪਾਸੇ 16 16 ਫੁੱਟ ਚੌੜੇ ਬੰਨ ਬੰਨੇ ਉਥੇ ਕੋਈ ਬਰੀਚ ਨਹੀਂ ਪਰ ਭਗਵਾਨ ਦੀ ਕਿਰਪਾ ਠੀਕ ਹੋ ਜਾਏਗਾ ਔਰ ਉਸ ਸੰਬੰਧ ਦੇ ਵਿੱਚ ਸਾਡਾ ਡਿਪਾਰਟਮੈਂਟ ਵਾਟਰ ਰਿਸੋਰਸਸ ਡਿਪਾਰਟਮੈਂਟ ਜੋ ਕੁਝ ਵੀ ਡਿਊਟੀ ਬੰਦੀ ਸੀ ਅਸੀਂ ਡਿਊਟੀ ਨਿਭਾਉਂਦੇ ਰਹੇ ਅਸੀਂ ਇਸ ਸੰਬੰਧ ਦੇ ਵਿੱਚ ਆ ਸੁਖਣਾ ਲੈਕ ਦੇ ਵਿੱਚੋਂ ਪਾਣੀ ਛੱਡਿਆ ਸੀ ਹੁਣ ਮੈਂ ਉਹ ਵੀ ਚਿੱਠੀ ਤੁਹਾਨੂੰ ਦੇਣੀ ਚਾਹਣਾ ਕਿ ਸੁਖਨਾ ਲੈਕ ਦੇ ਵਿੱਚੋਂ ਪਾਣੀ ਛੱਡਿਆ ਉਹ ਘਰਦੇ ਜਾਂਦਾ ਅਸੀਂ ਇਹਨਾਂ ਨੂੰ ਲੈਟਰ ਲਿਖਿਆ ਤੇ 24/7 ਨੂੰ ਆਹ ਲੈਟਰ ਹੈ ਮੇਰੇ ਕੋਲ 24/7 ਨੂੰ ਲੈਟਰ ਲਿਖਿਆ ਇੰਜੀਨੀਅਰਿੰਗ ਚੀਫ ਇਰੀਗੇਸ਼ਨ ਐਂਡ ਵਾਟਰ ਸੋਰਸੇ ਡਿਪਾਰਟਮੈਂਟ ਹਰਿਆਣਾ ਪੰਚਕੂਲਾ ਤੇ ਚੀਫ ਇੰਜੀਨੀਅਰ ਡਿਊਟੀ ਚੰਡੀਗੜ੍ਹ ਨੂੰ ਅਸੀਂ 24/7 ਨੂੰ ਲੈਟਰ ਲਿਖਿਆ ਕਿ ਸਾਡੇ ਪੰਜਾਬ ਦੇ ਵਿੱਚ ਹਲੇ ਪਾਣੀ ਦੀ ਸਥਿਤੀ ਠੀਕ ਹੈ ਵੀ ਤੁਸੀਂ ਕੁਸ਼ਲਿਆ ਟਾਈਮ ਤੇ ਜਾ ਫਿਰ ਸੁਖਨਾ ਲੈਕ ਦੇ ਵਿੱਚੋਂ ਪਾਣੀ ਅਗਰ ਛੱਡਣਾ ਚਾਹਣੇ ਹੋ ਤਾਂ ਤੁਸੀਂ ਰਿਲੀਜ਼ ਕਰ ਸਕਦੇ ਹੋ ਪਰ ਸਾਡੀ ਚਿੱਠੀ ਉਸ ਤੋਂ ਬਾਅਦ ਬਰਬਲੀ ਵੀ ਗੱਲ ਕਰਦੇ ਰਹੇ ਕੋਈ ਪਾਣੀ ਨਹੀਂ ਛੱਡਿਆ ਕੋਈ ਤਾਂ ਨਹੀਂ ਦੇ ਦਿੱਤਾ ਆਉਣ ਇੱਕਦਮ ਪਾਣੀ ਛੱਡਿਆ ਅਲਟੀਮੇਟਲੀ ਉਹ ਘੱਗਰ ਦੇ ਵਿੱਚ ਫੇਰੋਂ ਪਾਣੀ ਗਿਆ ਸੋ ਅਸੀਂ ਉਸਤੇ ਵੀ ਗੱਲ ਕੀਤੀ ਤੇ ਬਾਕੀ ਗਵਰਨਮੈਂਟ ਆਫ ਇੰਡੀਆ ਨੂੰ ਜਿਨ੍ਹਾਂ ਕੋਲੇ ਸਾਰੀਆਂ ਤਾਕਤਾਂ ਨੇ ਗਵਰਨਮੈਂਟ ਆਫ ਇੰਡੀਆ ਨੂੰ ਅਸੀਂ ਸਮੇਂ-ਸਮੇਂ ਤੇ ਜਿਹੜੇ ਪ੍ਰਪੋਜ਼ਲਾਂ ਸੀ ਉਹ ਪ੍ਰਪੋਜ਼ਲਾਂ ਸਾਰੀਆਂ ਬਣਾ ਕੇ ਭੇਜੀਆਂ ਤੇ ਜਿਹੜੇ ਕੰਮ ਕਰਨ ਵਾਲੇ ਸੈਂਟਰ ਗਵਰਨਮੈਂਟ ਦੇ ਸੀ ਅਸੀਂ ਉਹ ਕੰਮ ਉਹਨਾਂ ਨੂੰ ਲਿਖ ਕੇ ਭੇਜੇ ਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਆ ਸਾਡੀ ਇੱਥੇ ਮਦਦ ਕਰਦੇ ਹੋ ਉਹਦੇ ਵਿੱਚ ਸਾਰੇ ਕੇਸ ਸਾਡੇ ਪੈਂਡਿੰਗ ਪਏ ਨੇ ਹਲਿਓ ਆ ਮੈਂ ਚਿੱਠੀ ਮੇਰੇ ਕੋਲੇ 18 10 22 ਦੀ 18 10 22 ਨੂੰ ਆ ਜਿਹੜੀ ਗੱਲ ਅਸੀਂ 라ਵੀ ਦਰਿਆ ਦੀ ਕਰਦੇ ਆ 18 10 22 ਨੂੰ ਸਾਡੀ ਸਰਕਾਰ ਬਾਈ ਦੇ ਵਿੱਚ ਬਣੀ ਹੈ 18 10 22 ਨੂੰ ਅਸੀਂ ਸਾਡੇ ਪ੍ਰਿੰਸੀਪਲ ਸੈਕਟਰੀ ਨੇ ਚਿੱਠੀ ਲਿਖਤੀ ਸੀ 라ਵੀ ਉਸ ਪਿੱਛੇ ਆਰੋਧੇ ਤੇ ਸਪਸ਼ਟ ਲਿਖਤਾ ਸੀ ਕਿ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਉੱਥੇ ਮਾਈਨਿੰਗ ਦੀ ਐਕਟੀਵਿਟੀ ਨਹੀਂ ਹੋ ਸਕਦੀ ਮਤਲਬ ਕਹਿੰਦਾ ਕਿ ਉਹਦੇ ਪਿੱਛੇ ਵੀ ਸਾਡੇ ਕੋਲੇ ਸਾਰਾ ਕੁਝ ਹੈ ਜਿਹੜਾ ਇਨ ਰਾਈਟਿੰਗ ਹੈਗਾ ਤੇ ਦੂਜਾ ਸਾਡੇ ਲਈ ਜਿਹੜੀ ਸਭ ਤੋਂ ਜ਼ਰੂਰੀ ਸਭ ਤੋਂ ਵੱਡੇ ਇੰਪੋਰਟੈਂਸ ਸਾਡਾ ਦੇਸ਼ ਹੈ ਸਾਡੇ ਦੇਸ਼ ਦੇ ਲਈ ਅਸੀਂ ਸਾਰਾ ਕੁਝ ਕਰਨਾ ਵੀ ਹੈ ਕਿਉਂਕਿ ਪਹਿਲਾਂ ਅਸੀਂ ਹਿੰਦੂਸਤਾਨੀ ਤੇ ਪਰ ਮੈਨੂੰ ਇਹ ਕਹਿਣਾ ਪੈ ਰਿਹਾ ਕਿ ਜੋ ਪੋਸਟਾਂ ਨੇ ਸਾਡੇ ਇਸ ਦੀਆਂ ਬੀਐਸਐਫ ਦੀਆਂ ਤੇ ਆਪਣਾ ਬਾਰਡਰ ਆਊਟ ਪੋਸਟਾਂ ਨੇ ਬੀਐਸਐਫ ਦੀਆਂ ਚੌਕੀਆਂ ਨੇ ਉਹ ਜਿਹੜੀਆਂ ਚੌਕੀਆਂ ਨੇ ਉਹ ਪੰਜਾਬ ਦੇ ਵਿੱਚ ਨੇ ਹਰ ਫਲੱਡ ਜਦੋਂ ਆਉਂਦੇ ਨੇ ਉਹਨਾਂ ਚੌਕੀਆਂ ਨੂੰ ਨੁਕਸਾਨ ਪਹੁੰਚਾਉਂਦੇ ਨੇ ਤੇ ਅਸੀਂ ਉਹਨਾਂ ਚੌਕੀਆਂ ਦੀ ਹਰ ਸਾਲ ਰਿਪੇਅਰ ਦੇ ਲਈ ਉਹਨਾਂ ਦੀ ਦੇਖਭਾਲ ਦੇ ਲਈ ਅਸੀਂ ਬਕਾਇਦਾ ਜੋ ਚੀਜ਼ ਦੀ ਜ਼ਰੂਰਤ ਹੁੰਦੀ ਹੈ ਉੱਥੇ ਅਸੀਂ ਕਰਾ ਕੇ ਦਿੰਦੇ ਹਾਂ ਪਰ ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਆ ਲੈਟਰ ਹੈ 21 317 2023 ਨੂੰ 317 23 ਨੂੰ 2023 ਨੂੰ ਸਾਡੇ ਚੀਫ ਸੈਕਟਰੀ ਨੇ ਲੈਟਰ ਲਿਖਿਆ ਹੈ ਸੈਂਟਰਲ ਗਵਰਨਮੈਂਟ ਨੇ ਉਹਨਾਂ ਦੇ ਜਿਹੜੇ ਸੈਕਟਰੀ ਡਿਪਾਰਟਮੈਂਟ ਆਫ ਹੋਮ ਅਫੇਅਰਸ ਨੂੰ ਉਹਨਾਂ ਨੂੰ ਲਿਖਿਆ ਹੈ ਕਿ ਬਾਰਡਰ ਸਕਿਉਰਿਟੀ ਫੋਰਸ ਜਿਹੜੀਆਂ ਹਮੇਸ਼ਾ ਫਲੱਟ ਦੇ ਬਾਡਰ ਦੇ ਥ੍ਰੈਟ ਚ ਰਹਿੰਦੀਆਂ ਨੇ ਤੇ ਬੀਐਸਐਫ ਤੇ ਆਰਮੀ ਇਸ ਤੋਂ ਪ੍ਰਭਾਵਿਤ ਹੁੰਦੀ ਹੈ ਤੇ ਇਸ ਦੇ ਲਈ ਤੁਸੀਂ ਜੋ ਪ੍ਰਬੰਧ ਨੇ ਉਹ ਪ੍ਰੋਟੈਕਟ ਦੇ ਲਈ ਫਲੱਡ ਦੇ ਲਈ ਉਹ ਤੁਸੀਂ ਪ੍ਰਬੰਧ ਕਰੋ ਦੀ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਡੈਨਿਸ ਹੈਜ਼ ਅਕੋਰਡਿੰਗਲੀ ਪ੍ਰਿਪੇਅਰਡ ਦੀ ਐਸਟੀਮੇਟ ਦੀ ਲਿਸਟ ਆਫ ਦੀ ਪ੍ਰੋਜੈਕਟ ਇਜ਼ ਅਟੈਚਡ ਹੇਅਰ ਵਿਦ ਇਹ 31 7 2023 ਨੂੰ ਲੈਟਰ ਲਿਖਿਆ ਤੇ ਉਸ ਤੋਂ ਬਾਅਦ ਸਾਡੇ ਮੁੱਖ ਮੰਤਰੀ ਸਾਹਿਬ ਨੇ ਆ ਲੈਟਰ ਹੈ ਜੀ 20 ਜੂਨ 2025 ਦਾ 20 ਜੂਨ 2025 ਨੂੰ ਲਿਖਿਆ ਤੇ ਜੋ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਬੀਐਸਐਫ ਦੇ ਚੌਕੀਆਂ ਦੇ ਨਾਲ ਮਿਲ ਕੇ ਰਿਪੋਰਟ ਬਣਾਈ ਹੈ ਤਾਂ ਉਹਨਾਂ ਨੇ ਕਿਹਾ ਐਟ ਦੀ ਡਿਸਟ੍ਰਿਕਟ ਇਟ ਹੈਜ਼ ਬੀਨ ਅਪੁਆਇੰਟਡ ਆਊਟ ਬਾਈ ਦੀ ਬਾਰਡਰ ਸਕਿਉਰਿਟੀ ਫੋਰਸ ਥੈਟ ਦੀ ਬਾਰਡਰ ਆਊਟਪੋਸਟ ਮੇਨਡ ਬਾਈ ਦੀ ਬੀਐਸਐਫ ਆਰ ਅੰਡਰ ਥਰੈਟ ਫਰੋਮ ਦੀ ਫਲਡ ਵਾਟਰਸ ਭਾਇਲ ਦ ਸਟੇਟ ਗਵਰਨਮੈਂਟ ਹੈਜ਼ ਬੀਨ ਮੇਕਿੰਗ ਆਲ ਪੋਸੀਬਲ ਐਫਰਟਸ ਟੂ ਐਨਸ਼ੋਰ ਥੈਟ ਨੋ ਲਾਸ ਇਸ ਕਾਜ਼ ਟੂ ਦੀ ਇਨਫਰਾਸਟ੍ਰਕਚਰ ਆਫ ਬੀਐਸਐਫ ਐਂਡ ਆਰਮੀ ਉਹਨਾਂ ਨੇ ਖੁਦ ਕਿਹਾ ਪਰ ਇਹ ਚਿੱਠੇ ਦੋ ਸਾਲ ਹੋ ਗਏ 175 ਕਰੋੜ 96 ਲੱਖ ਰੁਪਿਆ ਅਸੀਂ ਮੰਗਿਆ ਦੋ ਸਾਲ ਹੋ ਗਏ ਚਿੱਠੀਆਂ ਘੜਦਿਆਂ ਨੂੰ ਸਾਰਾ ਤੇ ਅੱਜ ਤੱਕ ਘੱਟ ਤੋਂ ਘੱਟ ਦੇਸ਼ ਦੀ ਰੱਖਿਆ ਲਈ ਜ਼ਰੂਰੀ ਹੈ ਇਹ ਉਹ ਪੈਸਾ ਨਹੀਂ ਸਾਨੂੰ ਭੇਜਿਆ ਗਿਆ ਤੇ ਅਸੀਂ ਉਹਦੇ ਪਿੱਛੇ ਅਸੀਂ ਤੇ ਲੈਟਰ ਹੀ ਲਿਖ ਸਕਦੇ ਆ ਅਸੀਂ ਉਹ ਲੈਟਰ ਲਿਖਦੇ ਰਹੇ ਤੇ ਬਾਕੀ ਜੋ ਇਹਨਾਂ ਨੇ ਕਿਹਾ ਉਜਰੇ ਵਰ ਜਿਹੜੀ ਸਭ ਤੋਂ ਵੱਡੀ ਮਕੌੜਾ ਪੱਤਨ ਦਾ ਆਪਾਂ ਸਾਰੇ ਦੇਖਦੇ ਆਂ ਮਕੌੜਾ ਪੱਤਨ ਦੇ ਵਿੱਚ ਜਿਹੜਾ ਉਜ ਡਰਿਆ ਜੰਮੂ ਕਸ਼ਮੀਰ ਦਾ ਉਹ ਆ ਕੇ ਰਾਵੀ ਦੇ ਵਿੱਚ ਮਿਲਿਆ ਰਾਵੀ ਦੀ ਉੱਥੇ ਬਰਬਾਦੀ ਹੋਈ 600 ਕਿਸੀਕ ਪਾਣੀ ਦੀ ਹੋਈ ਤਾਂ ਉਹ ਸੰਬੰਧ ਵਿੱਚ ਵੀ ਮੈਂ ਕਹਿਣਾ ਚਾਹਣਾ ਕਿ ਅਸੀਂ ਉਹਦਾ ਵੀ ਪ੍ਰਪੋਜ਼ਲ ਹੈ ਜਿਹੜੀ ਇੱਕ ਸਾਲ ਤੋਂ ਸੈਂਟਰਲ ਬਾਰਡਰ ਕਮਿਸ਼ਨ ਲਵੇ ਪ੍ਰਪੋਜ਼ਲ ਪਈ ਹੈ ਜਿਹਦੇ ਬਾਰੇ ਅਸੀਂ ਕਿਹਾ ਕਿ ਉੱਥੇ ਬੈਰਾਜ ਬਣਾ ਦਿੱਤਾ ਜਾਵੇ ਨਾ ਤੇ ਪਾਣੀ ਪਾਕਿਸਤਾਨ ਜਾਊਗਾ ਉਹਨ ਫਲੱਡਡ ਵਾਟਰ ਹੈ ਜਿਹੜਾ ਕੋਈ ਪਾਕਿਸਤਾਨ ਜਾਂਦਾ ਨਾਦੇ ਪਾਣੀ ਦੇ ਉਹ ਬਿਰਾਜ ਉੱਥੇ ਬਣਾਉਣਾ ਚਾਹੀਦਾ ਤੇ ਉਹ ਪਾਣੀ ਹੈ ਜਿਹੜਾ ਯੂਜ਼ ਹੋਏਗਾ ਫਾਰ தி ਡਰਿੰਕਿੰਗ ਵਾਟਰ ਐਂਡ ਡਰਿੰਕਿੰਗ ਵਾਟਰ ਦੇ ਲਈ ਵੀ ਕੰਮ ਆਏਗਾ ਸਿੰਚਾਈ ਦੇ ਲਈ ਵੀ ਕੰਮ ਆਏਗਾ ਤੇ ਮਕੌੜਾ ਪਤਨ ਹੈ ਜਿਹੜਾ ਉਹ ਸਾਰੇ ਏਰੀਆ ਦੇ ਵਿੱਚ ਬਿਰਾਜ ਬਣ ਕੇ ਜਿਹੜਾ ਕੰਮ ਆਊਗਾ ਉਹਦੇ ਲਈ ਅਸੀਂ ਲੈਨੇਬਲ ਸਟਿਲ ਇਟ ਇਸ ਪੈਂਡਿੰਗ ਬਿਫੋਰ ði ਗਵਰਨਮੈਂਟ ਆਫ ਇੰਡੀਆ ਫਰਮ ਲਾਸਟ 1 ਇਅਰ ਸੋ ਉਥੋਂ ਕੋਈ ਜਵਾਬ ਆਉਂਦਾ ਨਹੀਂ ਜਦੋਂ ਅਸੀਂ ਸੈਂਟਰਲ ਗਵਰਨਮੈਂਟ ਨੂੰ ਕੋਈ ਲੈਟਰ ਲਿਖਦੇ ਹਾਂ ਹੋਰ ਲਿਖਦੇ ਹਾਂ ਤਾਂ ਸਾਡੀ ਬੇਨਤੀ ਇਹ ਹੈ ਕਿ ਸਵਾਏ ਇਸ ਦੇ ਕਿ ਸਾਡੇ ਤੇ ਕੋਈ ਕਿਸੇ ਕਿਸਮ ਦਾ ਐਲੀਗੇਸ਼ਨ ਲਾਉਣ ਤਾਂ ਅੱਜ ਡਿਊਟੀ ਦਾ ਇਹ ਬਣਦੀ ਹੈ ਕਿ ਅੱਜ ਪੰਜਾਬ ਦੇ ਲਈ ਤੁਰੰਤ ਕਿਸੇ ਰਾਹਤ ਦੀ ਗੱਲ ਕਰਦੇ ਕਰਨੀ ਚਾਹੀਦੀ ਆ ਚਲੋ ਹੁਣ ਕਰਨਗੇ ਉੱਥੇ ਤੇ ਤੁਸੀਂ ਸਾਰੇ মিডিਆ ਸਾਰੇ ਚੈਨਲਾਂ ਦੇ ਰਾਹੀਂ ਪੂਰਾ ਸੰਸਾਰ ਦੇਖ ਰਿਹਾ ਹੈ ਕੋਈ ਮਦਦਾਂ ਵੀ ਆ ਰਹੀਆਂ ਨੇ ਤੇ ਹੁਣ ਸੈਂਟਰ ਗਵਰਨਮੈਂਟ ਦੀ ਟੀਮ ਠੀਕ ਹੈ ਸਾਨੂੰ ਕੋਈ ਤਰਾਜ ਨਹੀਂ ਹੈ ਹੁਣ ਸੈਂਟਰ ਗਵਰਨਮੈਂਟ ਦੇ ਐਸੇ ਕਿਹੜੇ ਇੰਜੀਨੀਅਰ ਨੇ ਜਿਹੜੇ ਉਹੀ ਆਗੇ ਦੇਖਣਗੇ ਉਹੀ ਮੀਟਰ ਲਾ ਕੇ ਦੇਖਣਗੇ ਵੀ ਹਾਂਜੀ ਪਾਣੀ ਇੰਨਾ ਹੈਗੇ ਜਾਂ ਨਹੀਂ ਹੈਗੇ ਉੱਥੇ ਸਾਡੇ ਵੀ ਦੱਸ ਸਕਦੇ ਆ ਸੋ ਅੱਜ ਜਦੋਂ ਅਸੀਂ ਦੂਜੇ ਦੇਸ਼ਾਂ ਨੂੰ ਮਦਦ ਦੇ ਸਕਦੇ ਆ ਤਰਾਜ ਸਾਨੂੰ ਕਿਤੇ ਨਹੀਂ ਹੈ ਤੇ ਫਿਰ ਪੰਜਾਬ ਤਾਂ ਹਿੱਸਾ ਹੈ ਤੁਹਾਡਾ ਪੰਜਾਬ ਉਹ ਪੰਜਾਬ ਹੈ ਜਿਨੇ ਦੇਸ਼ ਦੀ ਆਜ਼ਾਦੀ 'ਚ ਸਭ ਤੋਂ ਵੱਡਾ ਯੋਗਦਾਨ ਪਾਇਆ ਤੇ ਪੰਜਾਬ ਨੇ ਜਦੋਂ ਅਨਾਜ ਦੀ ਕਮੀ थी ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੂਜੇ ਦੇਸ਼ਾਂ ਤੋਂ ਅਨਾਜ ਧਾਰਾ ਮੰਗਦੇ ਫਿਰਦੇ ਸੀ ਤੇ ਉਹ ਕਮੀ ਪੰਜਾਬ ਨੇ ਪੂਰੀ ਕੀਤੀ ਸੋ ਅੱਜ ਵਜਾਏ ਇਸ ਦੇ ਕਿ ਇਸ ਤਰ੍ਹਾਂ ਦੀਆਂ ਗੱਲਾਂ ਕੀਤੇ ਜਾਣਾ ਵਧੀਆ ਗੱਲਾਂ ਨਹੀਂ ਹੈਗੀਆਂ ਸਾਨੂੰ ਦੁੱਖ ਹੋਇਆ ਇਸ ਗੱਲ ਦਾ ਤਾਂ ਕਰਕੇ ਇਹ ਗੱਲ ਦੱਸਣੀ ਪਈ ਹੈ ਕਿ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀ ਤੁਸੀਂ ਚਾਹੀਦਾ ਹੈ ਵੀ ਅੱਜ ਹੀ ਇਹ ਤੇ ਅਨਾਉਂਸ ਕਰੋ ਸਾਡਾ 60000 ਕਰੋੜ ਰੁਪਏ ਜਿਹੜਾ ਉਹ ਬਕਾਇਆ ਪਿਆ ਉਹ ਰਿਲੀਜ਼ ਕਰ ਦਿਓ ਤੇ ਉਸ ਤੋਂ ਬਾਅਦ ਜਿਹੜੇ 50000 ਰੁਪਏ ਘੱਟ ਤੋਂ ਘੱਟ ਜਿਹੜਾ ਨੁਕਸਾਨ ਹੈ 50000 ਰੁਪਏ ਪਰ ਏਕੜ ਦਾ ਕਿਸਾਨਾਂ ਦਾ ਨੁਕਸਾਨ ਹੈ ਉਹ ਸਾਰੇ ਕੇਂਦਰ ਸਰਕਾਰ ਪਰ ਭਾਈ ਕਰੇ ਉਸ ਗੱਲ ਦੀ ਤੇ ਜਿਹੜੀ ਗੱਲ ਚੱਲ ਜਾਂਦੀ ਹੈ ਵੀ ਸਟੇਟ ਡਿਜਾਸਟਰ ਮਿਟੀਗੇਸ਼ਨ ਫੰਡ 'ਤੇ ਹੈ ਬਿਲਕੁਲ ਪਿਆ ਮਿਟੀਗੇਸ਼ਨ ਫੰਡ 'ਤੇ ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ 2023 ਦੇ ਵਿੱਚ ਕਹਿਦਾ ਸੀ ਕਿ ਅਸੀਂ 15000 ਰੁਪਿਆ ਪਰ ਇਕੜ ਦੇਵਾਂਗੇ 15000 ਏਕੜ ਵੀ ਮੈਂ ਸਮਝਦਾ ਘੱਟ ਅਮਾਉਂਟ ਸੀ ਕਹਦਾ ਪਰ ਉਹਨਾਂ ਨੇ ਕਿਹਾ ਵੀ ਨਹੀਂ ਇਹਦੇ ਨੌਰਮ ਨੇ ਨੌਰਮ ਕਿਹਨੇ ਬਣਾਏ ਹੋਏ ਨੇ ਕੇਂਦਰ ਸਰਕਾਰ ਨੇ ਬਣਾਏ ਹੋਏ ਨੇ ਸੋ ਸਾਡੀ ਪੂਰ ਜੋਰ ਇਹ ਮੰਗ ਹੈ ਕਿ ਪੈਸੇ ਪਏ ਨੇ ਪਰ ਜੇ ਪੈਸੇ ਸਾਨੂੰ ਆਪਣੇ ਮੁਤਾਬਕ ਖਰਚਣ ਦਾ ਅਧਿਕਾਰ ਨਹੀਂ ਹੁਣ ਸਾਡੇ ਕਿਸਾਨਾਂ ਜੀ ਦੇ 50000 ਰੁਪਏ ਏਕੜ ਦੀ ਫਸਲ ਮਰ ਗਈ ਤੇ ਅਸੀਂ ਉਹਨਾਂ ਨੂੰ 8200 ਰੁਪਏ ਦਿੰਨੇ ਇਹ ਨੋਰਮ ਉਹਨਾਂ ਨੇ ਤੈਅ ਕੀਤੇ ਨੇ ਸੋ ਇਹ ਨੋਰਮ ਰਿਲੈਕਸ ਕਰਨੇ ਚਾਹੀਦੇ ਜਿੱਥੇ ਕੋਈ ਵਿਪਦ ਆਈ ਹੈ ਕਿਸੇ ਸਟੇਟ ਦੇ ਵਿੱਚ ਵੈਸੇ ਤਾਂ ਆ ਵੀ ਨਾ ਭਗਵਾਨ ਕਰੇ ਇਸ ਤਰ੍ਹਾਂ ਦੀ ਵਿਪਦ ਜੇ ਕੋਈ ਵਿਪਦ ਆਉਂਦੀ ਹੈ ਤਾਂ ਸਟੇਟ ਗਵਰਨਮੈਂਟ ਨੂੰ ਵੀ ਕੋਈ ਰਾਈਟ ਚਾਹੀਦਾ ਸਟੇਟ ਗਵਰਨਮੈਂਟ ਵੀ ਆਪਣੇ ਤੌਰ ਤੇ ਵੀ ਫੈਸਲਾ ਲੈ ਸਕੇ ਹੁਣ ਸਟੇਟ ਗਵਰਨਮੈਂਟ ਕੋਲ ਤਾਂ ਕੋਈ ਰਾਈਟ ਹੀ ਕੋਈ ਨਹੀਂ ਹੁਣ ਮੈਂ ਕੋੜਾ ਹਰਾਨ ਐ ਇਸ ਚੀਜ਼ ਦਾ ਕਿ ਤੁਸੀਂ ਦਿਖਾ ਰਹੇ ਹੋ ਦੁਨੀਆ ਦੇਖ ਰਹੀ ਹੈ ਤੇ ਫਿਰ ਕਦੋਂ ਆਉਣਗੇ ਕਦੋਂ ਰਿਪੋਰਟਾਂ ਦੇਣਗੇ ਆਏ ਤਾਂ ਹੋਏ ਨੇ ਚਲੋ ਧੰਨਵਾਦ ਆ ਉਹਨਾਂ ਦਾ ਤੇ ਤत्तर ਰਿਪੋਰਟਾਂ ਦੇ ਕੇ ਪਹਿਲਾਂ ਅਨਾਉਂਸ ਕਰ ਦੇਣਾ ਚਾਹੀਦਾ ਫਿਰ ਕਿਹਨੇ ਕਿਤੇ ਰਿਪੋਰਟਾਂ ਚੱਲ ਜਣਗੀਆਂ ਸੋਭਜਾ ਇਸ ਦੇ ਕਿ ਜਿਹੜੀਆਂ ਗੱਲਾਂ ਪੁਰਾਣੀਆਂ ਹੋ ਗਈਆਂ ਹੁਣ ਬਾਜਪਾ ਸਾਹਿਬ 2004 ਦੇ ਵਿੱਚ ਉਹਨਾਂ ਦੀ ਸਰਕਾਰ ਚਲੀ ਗਈ ਸੀ 21 ਸਾਲ ਹੋ ਗਏ ਉਹਨਾਂ ਦੀ ਸਰਕਾਰ ਗਈ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ 2004 ਦੀਆਂ ਗੱਲਾਂ ਕਰਦੇ ਨੇ ਉਸ ਸਮੇਂ ਮੁੱਖ ਮੰਤਰੀ ਨਹੀਂ ਤੇ ਉਸ ਸਮੇਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ 2000 ਤੋਂ 2 ਤੋਂ ਬਾਅਦ ਤੇ ਚਲੋ ਜੇ ਕੋਈ ਬੰਨ ਬੰਨਿਆ ਵੀ ਇਹ ਤਾਂ 21 ਸਾਲ ਕਿਸੇ ਬੰਨ ਦੀ ਮਿਆਦ ਤੇ ਹੁਣ ਇਸ ਗੱਲ ਨੂੰ ਗੱਲ ਕਰਨੀ ਤਾਂ ਮੈਂ ਸਮਝਦਾ ਵੀ ਇਹ ਰਾਜਨੀਤੀ ਗੱਲ ਅੱਜ ਦੀ ਕਰਨੀ ਬਣਦੀ ਹੈ ਕਿ ਅੱਜ ਕਿੱਥੇ ਖੜੇ ਹਾਂ ਅਸੀਂ ਅੱਜ ਪੰਜਾਬ ਦੀ ਲੋੜ ਕੀ ਹੈ ਅੱਜ ਪੰਜਾਬ ਤੇ ਆਫਤ ਕੀ ਹੈ ਸੋ ਮੇਰੀ ਬਹੁਤ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀ ਹੈ ਕਿ ਹਾਲਾਤ ਬੜੇ ਖਰਾਬ ਨੇ ਅਸੀਂ ਉਸ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ ਜਿਹੜਾ ਦੌਰ ਮਾੜਾ ਦੌਰ ਹੈ ਜਿਹੜਾ ਉਹ ਅੱਜ ਤੱਕ ਪੰਜਾਬ ਤੇ ਨਹੀਂ ਆਇਆ ਬਾਕੀ ਕੱਲ ਮੈਂ ਬੀਵੀ ਐਮਬੀ ਦੇ ਚੇਅਰਮੈਨ ਸਾਹਿਬ ਦੀ ਵੀ ਸੁਣ ਰਿਹਾ ਸੀ ਸੋ ਦੇਖੋ ਪਹਿਲਾਂ ਵੀ ਬਿਨਾ ਮਤਲਬ ਦੇ ਕਾਟੋ ਪਲੇਸ ਹੋਏ ਹੁਣ ਉਹਨਾਂ ਦੀ ਗੱਲ ਸੀ ਕਹਿੰਦੇ ਜੀ ਫੈਸਲੇ ਜਿਹੜੇ ਪਾਰਟਨਰ ਸਟੇਟਸ ਨੇ ਉਹਨਾਂ ਨੂੰ ਲੈ ਕੇ ਲਏ ਜਾਂਦੇ ਆ ਤਾਂ ਮੈਂ ਉਹ ਜੀ ਦੱਸਣੀ ਚਾਹਣਾ ਅਸੀਂ ਚਿੱਠੀ ਲਿਖੀ ਸੀ ਉਹਨਾਂ ਨੂੰ ਅਸੀਂ ਕਿਹਾ ਤੇ ਕਿ 29500 ਕਿਊਸਿਕ ਪਾਣੀ ਸਾਨੂੰ ਸਾਰੇ ਜੂਨ ਦੇ ਮਹੀਨੇ ਦੇ ਵਿੱਚ ਦੇ ਦਿਓ ਇਹ ਫਿਲਿੰਗ ਪੀਰੀਅਡ ਹੈ ਇਥੇ ਪਾਣੀ ਦੇ ਸਕਦੇ ਆ ਇਹ ਬੀਵੀਐਮਬੀ ਦੇ ਰੂਲ ਦੇ ਵਿੱਚ ਪਰ ਦਿੱਤਾ ਕਿੰਨਾ ਪਾਣੀ ਸਾਨੂੰ 21000 607 ਕਿਊਸਿਕ ਦਿੱਤਾ ਫਾਰ ਦੀ ਫਰਸਟ ਹਾਫ ਆਫ ਦੀ ਜੂਨ ਮੰਥ ਅਸੀਂ ਸਾਰੇ ਜੂਨ ਦੇ ਲਈ ਮੰਗਿਆ ਸੀ ਨਾਲੇ ਤੇ ਸਾਡਾ ਕੰਮ ਸਰ ਜਾਂਦਾ ਸਾਡੀਆਂ ਜੀੜੀਆਂ ਲੱਗ ਜਾਂਦੀਆਂ ਉਹਥੇ ਨਹੀਂ ਦਿੱਤਾ ਸੋ ਕਹਿਣ ਤੋਂ ਪਾਵੇ ਇਹ ਹੈ ਵੀ ਹਰ ਗੱਲ ਜੋ ਹੈ ਲਿਆ ਕੇ ਸਾਡੇ ਤੇ ਸਿੱਟ ਦੇ ਦੀ ਜੇ ਕੋਈ ਵੀ ਮੜਾ ਕੰਮ ਹੋ ਗਿਆ ਤੇ ਪੰਜਾਬ ਕਰ ਰਿਹਾ ਇਹ ਗੱਲਾਂ ਅੱਜ ਦੇ ਦਿਨ ਠੀਕ ਨਹੀਂ ਹੈਗੀਆਂ ਅੱਜ ਦੇ ਦਿਨ ਸਿਰਫ ਤੇ ਸਿਰਫ ਇਹ ਗੱਲ ਕਰੀਏ ਕਿਉਂਕਿ ਸਾਰੇ ਅਸੀਂ ਪੰਜਾਬ ਦੇ ਲੋਕ ਆ ਪੰਜਾਬ ਦਾ ਖਾਨੇ ਆ ਪੰਜਾਬ ਦੇ ਵਿੱਚ ਰਹਿੰਦੇ ਆ ਭਾਵੇਂ ਕਿਸੇ ਪਾਰਟੀ ਦਾ ਬੰਦਾ ਹੋਵੇ ਸਾਰੇ ਪੰਜਾਬ ਦੇ ਨਾਲ ਇੱਥੋਂ ਹੀ ਜਿੱਤਦੇ ਆ ਇੱਥੋਂ ਹੀ ਲੋਕ ਲੀਡਰ ਬਣੇ ਨੇ ਸੋ ਅੱਜ ਸਾਰੇ ਪੰਜਾਬ ਦੇ ਨਾਲ ਖੜਨ ਦਾ ਸਮਾਂ ਅੱਜ ਸਾਰੀਆਂ ਗੱਲਾਂ ਭੁਲਾ ਕੇ ਸਿਰਫ ਤੇ ਸਿਰਫ ਉਹਨਾਂ ਲੋਕਾਂ ਦੀ ਬਾਹ ਫੜੀਏ ਜਿਹੜੇ ਲੋਕ ਬੇਕਰਮੀ ਹੋ ਗਏ ਕਿਸਾਨੀ ਇੱਕ ਸਾਲ ਇੱਕ ਛਮਾਹੀ ਕਿਸੇ ਦੀ ਮਰਜ਼ੇ ਤੱਕ ਕਈ ਸਾਲ ਤੱਕ ਪਿੱਛੇ ਪੈ ਜਾਂਦੇ ਪਰ ਪੰਜਾਬ ਸਰਕਾਰ ਹੈ ਜਿਹੜੀ ਪੂਰੀ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਡੇ ਬਲਾਕ ਪ੍ਰਧਾਨਾਂ ਤੱਕ ਸਾਰਾ ਕੰਮ ਛੱਡ ਕੇ ਅਸੀਂ ਸਿਰਫ ਤੇ ਸਿਰਫ ਲੋਕਾਂ ਦੇ ਨਾਲ ਖੜੇ ਹਾਂ ਸਾਡਾ ਸਾਰਾ ਐਡਮਿਨਿਸਟ੍ਰੇਸ਼ਨ ਚੀਫ ਸੈਕਟਰੀ ਸਾਡੇ ਹੜਪੀੜ ਤੇਰੇ ਦੇ ਵਿੱਚ ਨੇ ਸਾਡੇ ਸਾਰੇ ਸਬੰਧਤ ਸੈਕਟਰੀ ਹੜਪੀੜ ਤੇਰੀਆਂ ਦੇ ਵਿੱਚ ਨੇ ਵਾਟਰ ਸਰਸਸ ਡਿਪਾਰਟਮੈਂਟ ਦੇ ਸੈਕਟਰੀ ਤੋਂ ਲੈ ਕੇ ਚੀਫ ਇੰਜੀਨੀਅਰ ਬੇਅਦਾਰ ਤੱਕ ਉਹ ਸਾਰੇ ਗਰਾਊਂਡ ਦੇ ਉੱਤੇ ਨੇ ਤੇ ਇਸੇ ਤਰ੍ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਉਹ ਸਾਰੇ ਲੱਗੇ ਹੋਏ ਆ ਤੁਸੀਂ ਸਾਰੇ ਚੈਨਲਾਂ ਤੇ ਆਪਣਿਆਂ ਦੇ ਦਿਖਾ ਰਹੇ ਹੋ ਤੁਹਾਡਾ ਧੰਨਵਾਦ ਹੈ ਸੋ ਸਾਰੇ ਲੱਗੇ ਹੋਏ ਆ ਜੋ ਪੰਜਾਬ ਸਰਕਾਰ ਕਰ ਸਕਦੀ ਹੈ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ ਤੇ ਮੁੱਖ ਮੰਤਰੀ ਸਾਹਿਬ ਛੇਤੀ ਪੰਜਾਬ ਦੇ ਲੋਕਾਂ ਦੇ ਲਈ ਮੈਂ ਸਮਝਦਾ بیمار ਹੋ ਗਏ ਇਸ ਕਰਕੇ ਨਹੀਂ ਅਨਾਉਂਸ ਕਰ ਸਕ ਗਏ ਇਹ ਕਰਨਾ ਹੀ ਹੈ ਆਪਣੇ ਤੌਰ ਤੇ ਸੋ ਉਹ ਵੀ ਅਨਾਉਂਸ ਕਰਨਗੇ ਤੇ ਬਾਕੀ ਇਹ ਵੀ ਹੈ ਕਿ ਪਾਣੀਆਂ ਦਾ ਜਿਹੜਾ ਲੈਵਲ ਹੈ ਉਹ ਵੀ ਕੱਲ ਘਟਿਆ ਭਾਗੜਾ ਡੈਮ ਦਾ ਲੈਵਲ ਸੀ ਜਿਹੜਾ ਉਹ 1 ਫੁੱਟ ਡਾਊਨ ਗਿਆ ਅੱਜ ਵੀ ਬਰਸਾਤਾਂ ਨਹੀਂ ਅਗਲੇ 2-3 ਦਿਨਾਂ ਤੱਕ 4 ਦਿਨਾਂ ਤੱਕ ਕੋਈ ਬਰਸਾਤ ਨਹੀਂ ਸੋ ਪੂਰਨ ਉਮੀਦ ਇਹ ਵੀ ਹੈ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ ਹੁਣ ਹੋਰ ਕੋਈ ਨੁਕਸਾਨ ਨਹੀਂ ਹੋਊਗਾ ਬਰਸਾਤ ਪਿੱਛੇ ਹੈ ਨਹੀਂ ਪਾਣੀ ਘਟੇਗਾ ਵੀ ਤੇ ਜਿਹੜੀਆਂ ਬਰੀਚਾਂ ਸਾਡੀਆਂ ਹੋਈਆਂ ਨੇ ਸਾਡੇ ਹਰ ਜਗ੍ਹਾ ਤੇ ਉਹ ਬਰੀਚਾਂ ਪਲੱਗ ਕਰਨ ਦੇ ਲਈ ਉਥੇ ਚੰਗੀ ਕੁਦਰਤ ਤੇ ਕੰਮ ਨੇ ਜਿਹੜੇ ਜਾਰੀ ਨੇ ਪਠਾਨਕੋਟ ਦੇ ਵਿੱਚ 3 ਬਰੀਚਾਂ ਹੋਈਆਂ ਗਰਦਾਸਪੁਰ ਚ 15 ਹੋਈਆਂ ਅੰਮ੍ਰਿਤਸਰ ਦੇ ਵਿੱਚ 12 ਹੋਈਆਂ ਸ਼ਾਹਪੁਰ ਦੇ ਵਿੱਚ 8 ਹੋਈਆਂ ਤੇ ਇਹ ਜਿਹੜੀਆਂ ਬਰੀਚਾਂ ਹੋਈਆਂ ਨੇ ਇਹ ਓਵਰਫਲੋ ਹੋਣ ਕਰਕੇ ਬਰੀਚਾਂ ਹੋਈਆਂ ਨੇ ਜਿਨ੍ਹਾਂ ਦੇ ਉੱਤੇ ਬਕਾਇਦਾ ਦਿਨ ਰਾਤ ਕੰਮ ਚੱਲ ਰਿਹਾ ਸੋ ਅਸੀਂ ਬਰੀਚਾਂ ਪਲੱਗ ਕਰਨ ਤੇ ਵੀ ਆਪਣਾ ਕੰਮ ਲੱਗਿਆ ਹੋਇਆ ਹੈ ਸੋ ਜਿੱਥੇ ਰਾਹਤ ਪਹੁੰਚਾਉਣ ਦੀ ਗੱਲ ਹੈ ਉਹ ਸਭ ਲੋਕਾਂ ਨੂੰ ਅਸੀਂ ਰਾਹਤ ਵੀ ਜਿਹੜੀ ਮੌਕੇ ਸਿਰ ਹੈ ਉਹ ਉੱਥੇ ਪਹੁੰਚਾ ਰਹੇ ਹਾਂ ਤੇ ਕੋਈ ਵੀ ਕਿਸੇ ਕਿਸਮ ਦੀ ਜੋ ਕਮੀ ਹੈ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਹੈ ਪੰਜਾਬ ਸਰਕਾਰ ਪੂਰੀ ਤਰੀਕੇ ਦੇ ਨਾਲ ਲੱਗੀ ਹੋਈ ਹੈ ਸੋ ਮੈਂ ਤੁਹਾਡਾ ਸਾਰਿਆਂ ਦਾ ਇੱਕ ਦਫਾ ਫੇਰ ਧੰਨਵਾਦ ਕਰਦਾ ਹਾਂ